ਤੇ ਇਸ ਤੋਂ ਸਸਤਾ ਹੋਰ ਨਹੀਂ ਮਿਲਣਾ, ਚੰਗੇ ਗੁਣ ਆ ਇਹਦੇ ਵਿੱਚ ਵਧੀਆ। ਤੇ ਤੁਸੀਂ ਦੇਖ ਸਕਦੇ ਹੋ ਲਿਖਿਆ ਵਧੇਰੇ ਦੁੱਧ ਦੇਣ ਵਾਲੇ ਪਸ਼ੂਆਂ ਲਈ, ਤਾਂ ਬੱਚਿਆਂ ਦੀ ਗਰੋਥ ਲਈ ਵੀ ਚੰਗਾ ਇਹ। ਗਰੋਥ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਜੇ ਪਸ਼ੂ ਨੂੰ ਕਿਸੇ ਨੂੰ ਹੀਟ ਦੇ ਵਿੱਚ ਲੈ ਕੇ ਆਉਣਾ ਤਾਂ ਵੀ ਆਪਾਂ ਲਗਾਤਾਰ ਇਹ ਪਾਉਣਾ ਗਾ, ਤੇ ਪਸ਼ੂ ਹੀਟ ਦੇ ਵਿੱਚ ਵੀ ਆਉਣਗੇ, ਚੰਗੀ ਤਰ੍ਹਾਂ ਆਉਣਗੇ ਜਦੋਂ ਘਾਟਾਂ ਪੂਰੀਆਂ ਹੋਣਗੀਆਂ, ਤੇ ਪਸ਼ੂ ਰਿੰਗ ਕੇ ਬਣਨਗੇ ਤੇ ਗੱਭਣ ਵੀ ਹੋਣਗੇ ਪਸ਼ੂ। ਤੇ ਇਸ ਤਰ੍ਹਾਂ ਇਹਦੇ ਬਹੁਤ ਗੁਣ ਆਗੇ ਤੇ ਗਰੋਥ ਵਾਸਤੇ ਵੀ ਚੰਗਾ ਇਹ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਮਿਨਰਲ ਮਿਕਸਚਰ ਬਾਰੇ, ਜਿਹੜਾ ਗਡਵਾਸੂ ਯੂਨੀਵਰਸਿਟੀ ਲੁਧਿਆਣਾ ਤੋਂ ਬਣ ਕੇ ਆਉਂਦਾ ਹੈਗਾ। ਬਹੁਤ ਚੰਗਾ ਮਿਨਰਲ ਮਿਕਸਚਰ ਹੈਗਾ ਤੇ ਸਭ ਤੋਂ ਸਸਤਾ ਵੀ ਪੈਂਦਾ ਉਹ, ਤੇ ਕੰਮ ਵੀ ਸਭ ਤੋਂ ਚੰਗਾ ਉਹਦਾ। ਤੇ ਉਹਦੇ ਬਾਰੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇਵਾਂਗੇ, ਕਿੱਥੋਂ ਮਿਲਦਾ, ਕਿੰਨੇ ਦਾ ਮਿਲਦਾ, ਕੀ ਕੰਮ ਕਰਦਾ ਤੇ ਕੀ ਹੋਰ ਉਹਦੇ ਫਾਇਦੇ ਹੈਗੇ, ਤੇ ਕਿੰਨਾ ਪਾਉਣਾ ਗਾ, ਤੇ ਕਿਸ ਕਿਸ ਕੰਮ ਇਹ ਆਪਾਂ ਪਾ ਸਕਦੇ, ਕਿਸ ਕਿਸ ਕੰਮ ਨੂੰ ਆਪਾਂ ਪਾ ਸਕਦੇ ਹਾਂ, ਵਰਤ ਸਕਦੇ ਹਾਂ, ਉਹ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜ਼ਰੂਰ ਜੁੜੇ ਰਹੋ ਤੇ ਚੈਨਲ ਨੂੰ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਨਵੇਂ ਆਏ ਆ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਤੇ ਵੇਖ ਰਹੇ ਆ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਆਪਾਂ ਤੁਹਾਨੂੰ ਇਸ ਮਿਨਰਲ ਮਿਕਸਚਰ ਬਾਰੇ ਜਾਣਕਾਰੀ ਦਿੰਨੇ ਆ ਸਾਰੀ। ਤੇ ਬਾਕੀ ਆਪਾਂ ਇਦਾਂ ਦੀਆਂ ਜਾਣਕਾਰੀਆਂ ਜਾਂ ਪਸ਼ੂਆਂ ਦੇ ਰਿਲੇਟਡ ਜਾਣਕਾਰੀਆਂ ਆਪਾਂ ਦਿੰਦੇ ਰਹਿੰਦੇ ਹਾਂ, ਜਿੰਨੀ ਵੀ ਨੌਲੇਜ ਆ, ਤੇ ਅੱਗੇ ਵੀ ਦਿੰਦੇ ਰਵਾਂਗੇ। ਤੇ ਬਾਕੀ ਆਪਾਂ ਜ਼ਿਆਦਾਤਰ ਪਸ਼ੂ ਮੰਡੀਆਂ ਕਵਰ ਕਰਦੇ ਹੁੰਦੇ ਹਾਂ, ਤੇ ਉਹਨਾਂ ਦੇ ਲਈ ਵੀ, ਮੰਡੀਆਂ ਦੇਖਣ ਦੇ ਲਈ ਵੀ ਤੁਸੀਂ ਆਪਣੇ ਨਾਲ ਜੁੜ ਸਕਦੇ ਹੋ। ਤੇ ਆਜੋ ਫਿਰ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਜਾਣਕਾਰੀ ਚੰਗੀ ਲੱਗੀ ਤਾਂ, ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਜਿਹੜਾ ਇਹ ਮਿਨਰਲ ਮਿਕਸਚਰ ਦੀ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਇਹ ਗਡਵਾਸੂ ਯੂਨੀਵਰਸਿਟੀ ਤੋਂ ਤਿਆਰ ਹੋ ਕੇ ਆਉਂਦਾ ਗਾ ਤੇ ਬਹੁਤ ਚੰਗਾ ਮਿਨਰਲ ਮਿਕਸਚਰ ਹੈਗਾ ਤੇ ਪੂਰਾ ਧਿਆਨ ਰੱਖ ਕੇ ਇਹ ਤਿਆਰ ਕਰਿਆ ਜਾਂਦਾ ਗਾ ਇਲਾਕਿਆਂ ਦੇ ਹਿਸਾਬ ਨਾਲ ਤੇ ਆਪਣੇ ਪਸ਼ੂਆਂ ਦੇ ਕੰਡੀਸ਼ਨ ਦੇ ਹਿਸਾਬ ਨਾਲ ਇਹ ਯੂਨੀਵਰਸਿਟੀ ਇਹਨੂੰ ਤਿਆਰ ਕਰਦੀ ਹੈ। ਬਹੁਤ ਹੀ ਚੰਗਾ ਤੇ ਵਧੀਆ ਤੇ ਸਭ ਤੋਂ ਸਸਤਾ ਇਹ ਮਿਨਰਲ ਮਿਕਸਚਰ ਹੈਗਾ। ਜੇ ਆਪਾਂ ਸਭ ਤੋਂ ਪਹਿਲਾਂ ਰੇਟ ਦੀ ਗੱਲ ਕਰੀਏ ਤਾਂ ਇਹ ਨੱਬੇ ਰੁਪਏ ਕਿੱਲੋ ਆਉਂਦਾ ਗਾ। ਪਹਿਲਾਂ ਤਾਂ ਇਦੋਂ ਵੀ ਘੱਟ ਆਉਂਦਾ ਸੀਗਾ, ਸੱਠ ਪੈਂਹਠ ਰੁਪਈਏ ਹੀ ਆਉਂਦਾ ਸੀਗਾ। ਤੇ ਹੁਣ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਹੈਗੀ ਤੇ ਜਿਵੇਂ ਜਿਵੇਂ ਹੋਰ ਚੀਜ਼ਾਂ ਦੇ ਪ੍ਰੋਡਕਟਾਂ ਦੇ ਰੇਟ ਅਪ ਹੋ ਰਹੇ ਹੈਗੇ, ਤਾਂ ਇਸੇ ਲਈ ਇਹਦਾ ਵੀ ਰੇਟ ਵਧਾਇਆ ਗਾ। ਤੇ ਪਹਿਲਾਂ ਤਾਂ ਸੱਠ ਪੈਂਹਠ ਰੁਪਈਏ ਆਉਂਦਾ ਸੀ, ਪਰ ਨੱਬੇ ਰੁਪਈਏ ਵੀ ਬਹੁਤ ਸਸਤਾ ਹਜੇ ਵੀ, ਕਿਉਂਕਿ ਜਿਵੇਂ ਹੋਰ ਅੱਡੋ ਅੱਡ ਬਹੁਤ ਜ਼ਿਆਦਾ ਕੰਪਨੀਆਂ ਚੰਗੀਆਂ ਚੰਗੀਆਂ, ਉਹਨਾਂ ਦੇ ਮਿਨਰਲ ਮਿਕਸਚਰ ਆਉਂਦੇ ਹੈਗੇ, ਬਹੁਤ ਮਹਿੰਗੇ ਮਹਿੰਗੇ ਆਉਂਦੇ ਹੈਗੇ।
ਤੇ ਕੰਮ ਸਭ ਦਾ ਇੱਕ ਹੀ ਹੁੰਦਾ, ਵਿੱਚ ਥੋੜ੍ਹਾ ਘਣਾ ਫਰਕ ਹੁੰਦਾ ਕਿਸੇ ਦਾ, ਮਤਲਬ ਥੋੜ੍ਹਾ ਘਣਾ ਵਿੱਚੋਂ ਹੁੰਦਾ ਫਰਕ, ਕਿਸੇ ਦਾ ਕਿਵੇਂ ਫਰਕ ਪਾਇਆ ਹੁੰਦਾ, ਕਿਸੇ ਦਾ ਮਤਲਬ ਕਿਵੇਂ ਫਰਕ ਪਾਇਆ ਹੁੰਦਾ, ਕੋਈ ਚੀਜ਼ ਦੀ ਵਾਧ ਘਾਟ ਹੁੰਦੀ ਆ। ਤੇ ਆਪਾਂ ਬਹੁਤ ਕੰਪਨੀਆਂ ਦੇ ਮਿਨਰਲ ਮਿਕਸਚਰ ਵਰਤੇ, ਆਪਾਂ ਨਾਂ ਨਹੀਂ ਕਿਸੇ ਦਾ ਲੈਣਾ, ਕੰਪਨੀਆਂ ਸਾਰੀਆਂ ਹੀ ਚੰਗੀਆਂ ਗੀਆਂ, ਆਪਾਂ ਮਾੜਾ ਨਹੀਂ ਕਹਿੰਦੇ। ਤੇ ਆਪਾਂ ਸਾਰੀਆਂ ਕੰਪਨੀਆਂ ਦੇ ਚੰਗੀਆਂ ਚੰਗੀਆਂ ਦੇ ਤੇ ਮਹਿੰਗੇ ਤੋਂ ਮਹਿੰਗੇ ਵੀ ਵਰਤ ਕੇ ਵੇਖ ਲਏ, ਜਿਵੇਂ ਡੇਢ ਦੋ ਸੌ ਰੁਪਈਏ ਕਿੱਲੋ, ਢਾਈ ਸੌ, ਤਿੰਨ ਸੌ, ਚਾਰ, ਪੰਜ, ਛੇ ਸੌ ਤੋਂ ਵੀ ਕਿੱਲੋ ਆਉਂਦੇ ਹੈਗੇ। ਆਪਾਂ ਸਾਰੇ ਵਰਤ ਕੇ ਵੇਖੇ ਹੈਗੇ, ਸੇਮ ਜਿਹੇ ਰਿਜ਼ਲਟ ਲੱਗੇ ਆਪਾਂ ਨੂੰ, ਤਾਂ ਕੋਈ ਜ਼ਿਆਦਾ ਐਂ ਨਹੀਂ ਲੱਗਿਆ ਵੀ ਕਿਸੇ ਦਾ ਮਹਿੰਗੇ ਦਾ ਜਾਂ ਜ਼ਿਆਦਾ ਚੰਗੀ ਕੰਪਨੀ ਦਾ ਜ਼ਿਆਦਾ ਰਿਜ਼ਲਟ ਆ। ਤੇ ਬਾਕੀ ਜੇ ਕਿਸੇ ਨੂੰ ਲੱਗਿਆ ਤਾਂ ਹੋ ਸਕਦਾ ਕਿਸੇ ਨੂੰ ਰਿਜ਼ਲਟ ਮਿਲਿਆ ਵੀ ਹੋਵੇ, ਤੇ ਪਰ ਆਪਾਂ ਵਰਤ ਕੇ ਵੇਖੇ, ਆਪਾਂ ਨੂੰ ਕੋਈ ਖਾਸ ਰਿਜ਼ਲਟ ਨਹੀਂ ਲੱਗੇਗੇ। ਤੇ ਨਾਲੇ ਉਹ ਮਹਿੰਗੇ ਇੰਨੇ ਆ, ਤੇ ਉਹ ਹਰੇਕ ਦੇ ਵਰਤਣ ਦੀ ਵਰਤਣ ਦੇ ਵੱਸ ਦੀ ਗੱਲ ਨਹੀਂ ਹੈਗੀ ਗੀ ਵੀ ਇੰਨੇ ਇੰਨੇ ਮਹਿੰਗੇ ਆਪਾਂ ਵਰਤ ਸਕੀਏ ਪਸ਼ੂਆਂ ਨੂੰ, ਕੋਸਟਲੀ ਬਹੁਤ ਪੈ ਜਾਂਦੇ ਹੈਗੇ। ਮਿਨਰਲ ਮਿਕਸਚਰ ਉਹ ਵਰਤਣਾ ਚਾਹੀਦਾ ਜਿਹੜਾ ਚੰਗਾ ਵੀ ਹੋਵੇ, ਗੁਣ ਵੀ ਸਾਰੇ ਹੋਣ, ਕੰਮ ਵੀ ਵਧੀਆ ਕਰੇ ਤੇ ਸਸਤਾ ਵੀ ਹੋਵੇ ਸਭ ਤੋਂ। ਤੇ ਜੇ ਆਪਾਂ ਚੰਗੇ ਦੀ ਗੱਲ ਕਰੀਏ ਤੇ ਜਿਹੜਾ ਸੌ ਪਰਸੈਂਟ ਵਰਕ ਕਰਦਾ ਤੇ ਸਭ ਤੋਂ ਸਸਤਾ ਤੇ ਹਰੇਕ ਕਿਸਾਨ ਦੀ ਪਹੁੰਚ ਦੇ ਵਿੱਚ ਆ, ਤਾਂ ਉਸ ਮਿਨਰਲ ਮਿਕਸਚਰ ਬਾਰੇ ਆਪਾਂ ਅੱਜ ਗੱਲ ਕਰ ਰਹੇ ਹਾਂ। ਉਹ ਮਿਨਰਲ ਮਿਕਸਚਰ ਆ ਇਹ ਗਡਵਾਸੂ ਯੂਨੀਵਰਸਿਟੀ ਦਾ, ਇਹ ਤੋਂ ਤਿਆਰ ਹੋ ਕੇ ਆਉਂਦਾ ਤੇ ਚੰਗੇ ਡਾਕਟਰਾਂ ਦੀ ਦੇਖ ਰੇਖ ਹੇਠ ਇਹ ਤਿਆਰ ਹੁੰਦਾ ਗਾ। ਤੇ ਆਪਾਂ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਆਪਾਂ ਇਹ ਲੈ ਕੇ ਆਂਦਾ ਤੇ ਵਰਤਣਾ ਸ਼ੁਰੂ ਕਰਿਆ। ਤੇ ਉਸ ਤੋਂ ਬਾਅਦ ਆਪਾਂ ਕੋਈ ਹੋਰ ਮਹਿੰਗਾ ਮਿਨਰਲ ਮਿਕਸਚਰ ਨਹੀਂ ਲੈ ਕੇ ਆਂਦਾ ਤੇ ਆਪਾਂ ਇਹੀ ਲੈ ਕੇ ਆਉਂਦੇ ਹਾਂ ਤੇ ਇਹੀ ਵਰਤਦੇ ਹਾਂ ਆਪਾਂ। ਬਹੁਤ ਵਧੀਆ ਇਹਦੇ ਰਿਜ਼ਲਟ ਆ ਕੇ, ਬਹੁਤ ਵਧੀਆ ਇਹ ਕੰਮ ਕਰਦਾ ਗਾ ਤੇ ਬਾਕੀ ਹੈ ਸਭ ਤੋਂ ਸਸਤਾ, ਸਭ ਦੀ ਪਹੁੰਚ ਦੇ ਵਿੱਚ ਆ ਇਹ। ਇਹ ਨੱਬੇ ਰੁਪਈਏ ਮਿਲਦਾ ਤੇ ਦਸ ਕਿੱਲੋ ਦੀ ਪੈਕਿੰਗ ਹੁੰਦੀ ਹੈਗੀ, ਦਸ ਕਿੱਲੋ ਦੀ ਪੈਕਿੰਗ ਹੁੰਦੀ ਹੈ। ਦਸ ਕਿੱਲੋ ਦਾ ਥੈਲਾ ਤੁਹਾਨੂੰ ਸਾਹਮਣੇ ਦਿਸਦਾ ਹੋਣਾ, ਇਸ ਤਰ੍ਹਾਂ ਦੀ ਪੈਕਿੰਗ ਹੁੰਦੀ ਹੈਗੀ। ਤੇ ਸਾਰਾ ਇਹਦੇ ਉੱਤੇ ਲਿਖੀ ਵੀ ਆ ਡਿਟੇਲ ਵੀ ਕੀ ਕੁਛ ਪਾਇਆ ਵਾ, ਕਿਹੜੇ ਕਿਹੜੇ ਪਸ਼ੂਆਂ ਨੂੰ ਕਿੰਨਾ ਕਿੰਨਾ ਪਾਉਣਾ। ਤੇ ਇਹ ਦਸ ਕਿੱਲੋ ਦਾ ਥੈਲਾ ਮਿਲੂਗਾ ਤੇ ਨੱਬੇ ਰੁਪਈਏ ਕਿੱਲੋ, ਮਤਲਬ ਨੌ ਸੌ ਦਾ ਪੈ ਗਿਆ ਇਹ, ਨੌ ਸੌ ਦਾ ਤੁਹਾਨੂੰ ਮਿਲ ਜੂਗਾ। ਤੇ ਇਸ ਤੋਂ ਸਸਤਾ ਹੋਰ ਨਹੀਂ ਮਿਲਣਾ, ਚੰਗੇ ਗੁਣ ਆ ਇਹਦੇ ਵਿੱਚ ਵਧੀਆ। ਤੇ ਤੁਸੀਂ ਦੇਖ ਸਕਦੇ ਹੋ ਲਿਖਿਆ ਵਧੇਰੇ ਦੁੱਧ ਦੇਣ ਵਾਲੇ ਪਸ਼ੂਆਂ ਲਈ ਧਾਤਾਂ ਦਾ ਚੂਰਾ, ਪਸ਼ੂਆਂ ਲਈ ਧਾਤਾਂ ਦਾ ਸੰਪੂਰਨ ਮਿਸ਼ਰਣ। ਤੇ ਜਿਹੜੇ ਇਹਦੇ ਵਿੱਚ ਪਾਏ ਵੇ ਆ ਧਾਤਾਂ ਪਾਈਆਂ ਵੀਆਂ, ਉਹਨਾਂ ਦਾ ਵੇਰਵਾ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਸਾਰਾ, ਤੁਹਾਨੂੰ ਆਪਾਂ ਚੈੱਕ ਕਰਾ ਦਾਂਗੇ। ਜਿਵੇਂ ਕਿ ਧਾਤਾਂ ਦਾ ਵੇਰਾ, ਧਾਤਾਂ ਦਾ ਵੇਰਵਾ, ਧਾਤਾਂ ਦੀ ਮਿਕਦਾਰ, ਜਿਵੇਂ ਨਮੀ ਪੰਜ ਪਰਸੈਂਟ ਦੇਖ ਸਕਦੇ ਹੋ, ਕੈਲਸ਼ੀਅਮ ਵੀਹ ਪਰਸੈਂਟ, ਫਾਸਫੋਰਸ ਬਾਰਾਂ ਪਰਸੈਂਟ, ਮੈਗਨੀਸ਼ੀਅਮ ਪੰਜ ਪਰਸੈਂਟ ਤੇ ਸਲਫਰ ਤੁਸੀਂ ਦੇਖ ਸਕਦੇ ਹੋ ਇੱਕ ਪੁਆਇੰਟ ਅੱਠ ਤੇ ਤਿੰਨ ਪਰਸੈਂਟ।
ਲੋਹਾ ਜ਼ੀਰੋ ਚਾਰ ਪਰਸੈਂਟ ਤੇ ਆਇਓਡੀਨ ਜ਼ੀਰੋ ਛੱਬੀ ਪਰਸੈਂਟ, ਕਾਪਰ ਹੈਗਾ ਗਾ ਜ਼ੀਰੋ ਸੌ ਪਰਸੈਂਟ, ਕੋਬਾਲਟ ਜ਼ੀਰੋ ਪੁਆਇੰਟ ਬਾਰਾਂ ਪਰਸੈਂਟ ਤੇ ਜ਼ਿੰਕ ਹੈਗਾ ਗਾ ਜ਼ੀਰੋ ਪੁਆਇੰਟ ਅੱਸੀ ਪਰਸੈਂਟ, ਮੈਗਨੀਜ਼ ਹੈਗਾ ਗਾ ਜ਼ੀਰੋ ਪੁਆਇੰਟ ਬਾਰਾਂ ਪਰਸੈਂਟ, ਸਿਲਕਾ ਹੈਗਾ ਗਾ ਸਿਲਿਕਾ ਤਿੰਨ ਪਰਸੈਂਟ, ਫਰੋਲੀਨ ਮਿਕਸ ਹੈਗਾ ਗਾ ਜ਼ੀਰੋ ਪੁਆਇੰਟ ਜ਼ੀਰੋ ਸੱਤ percent, lead mix ਵੀਹ ਪੀਪੀ, ਆਰਸੈਨਿਕ ਮਿਕਸ ਸੱਤ ਪੀਪੀ। ਇਹ ਚੀਜ਼ਾਂ ਦਾ ਮਿਸ਼ਰਣ ਹੈਗਾ। ਤੇ ਬਾਕੀ ਜਿਹੜੇ ਇਹਦੇ ਗੁਣ ਕਈ ਹੈਗੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਉਹ ਵੀ ਇੱਥੇ ਲਿਖੇ ਹੋਏ ਹੈਗੇ। ਪਾਚਨ ਸ਼ਕਤੀ ਵਧਾਵੇ, ਪ੍ਰਜਨਨ ਸ਼ਕਤੀ ਵਧਾਵੇ, ਦੁੱਧ ਵੀ ਵਧਾਉਂਦਾ ਤੇ ਸਿਹਤ ਪਸ਼ੂ ਦੀ ਠੀਕ ਰੱਖੇ। ਤੇ ਦਸ ਕਿਲੋ ਦੀ ਪੈਕਿੰਗ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਤੁਸੀਂ ਲਿਖਿਆ ਵਾ ਵੀ ਦੇਖ ਸਕਦੇ ਹੋ, ਪਸ਼ੂ ਆਹਾਰ ਵਿਭਾਗ, Guru Angad Dev Veterinary and Animal Science University Ludhiana, Ludhiana GADVASU University ਤੋਂ ਇਹ ਬਣਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਰੋਜ਼ਾਨਾ ਖੁਰਾਕ ਵਿੱਚ ਵਰਤੋਂ ਵੀ ਕਿਹੜੇ ਪਸ਼ੂ ਨੂੰ ਕਿੰਨਾ ਪਾਉਣਾ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਕਟਰੂ ਵੱਛਰੂ ਨੂੰ ਇਹ ਵੀਹ ਤੋਂ ਤੀਹ ਗ੍ਰਾਮ ਪੈਣਾ, ਵੱਡੇ ਝੋਟਿਆਂ ਨੂੰ ਸੌ ਗ੍ਰਾਮ ਪੈਣਾ। ਦੁਧਾਰੂ ਪਸ਼ੂਆਂ ਵਾਸਤੇ ਜਿਵੇਂ ਪੰਜ ਤੋਂ ਸੱਤ ਕਿੱਲੋ ਵਾਲੇ ਆ, ਉਹਨੂੰ ਤਾਂ ਪੰਜਾਹ ਗ੍ਰਾਮ ਪੈਣਾ, ਜਿਹੜੇ ਅੱਠ ਤੋਂ ਦਸ ਕਿੱਲੋ ਵਾਲੇ ਆ ਉਹਨੂੰ ਸੱਠ ਗ੍ਰਾਮ ਪੈਣਾ, ਤੇ ਜਿਹੜੇ ਗਿਆਰਾਂ ਕਿੱਲੋ ਆ ਜਾਂ ਉਹਤੋਂ ਉੱਪਰ ਵਾਲੇ ਆ ਉਹਨੂੰ ਸੌ ਗ੍ਰਾਮ ਪੈਣਾ ਇਹ। ਤੇ ਜਾਂ ਜਿਵੇਂ ਆਪਾਂ ਕੁਆਂਟਲ ਦਾ ਜਿਵੇਂ ਫੀਡ ਦਾ ਫਾਰਮੂਲਾ ਬਣਾਉਣਾ ਕਿਸੇ ਵੀ ਤਰ੍ਹਾਂ ਦਾ, ਉਹਦੇ 'ਚ ਆਪਾਂ ਦੋ ਕਿੱਲੋ ਮਿਕਸ ਕਰ ਸਕਦੇ ਆਂਗੇ। ਤੇ ਇਸ ਤਰ੍ਹਾਂ ਇਹਦੇ ਉੱਤੇ ਸਾਰਾ ਵੇਰਵਾ ਦਿੱਤਾ ਵਾ, ਕੀ ਕੀ ਕੁਛ ਪਾਇਆ ਵਾ, ਕਿੰਨਾ ਕਿੰਨਾ ਪਾਇਆ ਵਾ, ਕਿਵੇਂ ਵਰਤਣਾ, ਕੀ ਕੰਮ ਕਰਦਾ ਇਹ ਸਾਰਾ। ਇਹ ਪੈਕਿੰਗ ਆ, ਤੁਸੀਂ ਦੇਖ ਸਕਦੇ ਹੋਗੇ। ਡਿਟੇਲ ਤੁਹਾਨੂੰ ਆਪਾਂ ਇਹਦੇ ਬਾਰੇ ਦੱਸ ਹੀ ਦਿੱਤੀ ਹੈ। ਤੇ ਹੁਣ ਆਪਾਂ ਤੁਹਾਨੂੰ ਗੱਲ ਕਰੀਏ ਵੀ ਇਹ ਮਿਲੂ ਕਿੱਥੋਂ। ਮਿਲਦਾ ਇਹ ਆਪਣੇ ਇਲਾਕਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦੇ ਆ, ਜਿਵੇਂ ਅੱਡੋ ਅੱਡ ਜ਼ਿਲ੍ਹਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਆ, ਜਿਵੇਂ ਮਾਨਸਾ ਜ਼ਿਲ੍ਹੇ 'ਚ ਮਾਨਸਾ ਹੀ ਹੈਗਾ ਕ੍ਰਿਸ਼ੀ ਵਿਗਿਆਨ ਕੇਂਦਰ। ਤੇ ਸਾਡਾ ਜ਼ਿਲ੍ਹਾ ਇੱਧਰ ਬਠਿੰਡਾ ਪੈ ਜਾਂਦਾ, ਪਾਸੇ ਮੋਗਾ ਵੀ ਆ, ਬਰਨਾਲਾ ਵੀ ਆ। ਤੇ ਅਸੀਂ ਲਿਆਉਂਦੇ ਹੁੰਦੇ ਹਾਂ ਹੰਡਿਆਏ ਤੋਂ। ਹੰਡਿਆਏ ਵੀ ਹੈਗਾ ਇਹ ਕ੍ਰਿਸ਼ੀ ਵਿਗਿਆਨ ਕੇਂਦਰ, ਅਸੀਂ ਉੱਥੋਂ ਲਿਆਉਂਦੇ ਹੁੰਦੇ ਹਾਂ। ਹਰੇਕ ਜਗ੍ਹਾ ਇਹ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੋਂ ਇਹ ਮਿਲ ਜੂਗਾ ਤੇ ਉੱਥੋਂ ਤੁਸੀਂ ਆਸਾਨੀ ਦੇ ਨਾਲ ਉੱਥੋਂ ਲਿਆ ਸਕਦੇ ਹੋਗੇ। ਤੇ ਬਾਕੀ ਲੁਧਿਆਣਾ ਯੂਨੀਵਰਸਿਟੀ, ਉੱਥੋਂ ਤਾਂ ਮਿਲਦਾ ਹੀ ਮਿਲਦਾ ਇਹ। ਤੇ ਐਂ ਤੁਸੀਂ ਲਿਆ ਸਕਦੇ ਹੋ ਤੇ ਸਸਤਾ ਬਹੁਤ ਪੈਂਦਾ ਗਾ ਤੇ ਫਾਇਦੇ ਬਹੁਤ ਆ ਇਹਦੇ। ਤੇ ਤੁਸੀਂ ਵਰਤ ਕੇ ਜ਼ਰੂਰ ਦੇਖੋ ਤੇ ਬਾਕੀ ਕਮੈਂਟ ਕਰਕੇ ਦੱਸਿਓ ਜਿਹਨੇ ਵਰਤਿਆ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਕੀ ਰਿਜ਼ਲਟ ਮੇਰੇ। ਬਾਕੀ ਆਪਾਂ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਆ ਪਾਊਡਰ, ਕਿਸ ਤਰ੍ਹਾਂ ਦਾ ਪਾਊਡਰ ਆ ਇਹ, ਕਿਸ ਰੰਗ ਦਾ ਗਾ। ਇਹ ਆਉਂਦਾ ਗਾ ਚਿੱਟੇ ਕਰੀਮ ਕਲਰ ਜਿਹਦੇ ਵਿੱਚ ਆਉਂਦਾ ਗਾ, ਨਾ ਹੀ ਪਿਓਰ ਚਿੱਟਾ ਗਾ। ਇਸ ਤਰ੍ਹਾਂ ਦਾ ਪਾਊਡਰ ਆ ਇਹ ਵਿੱਚੋਂ। ਝੋਲਾ ਤਾਂ ਆਪਾਂ ਇਸ ਤਰ੍ਹਾਂ ਕਰਦੇ ਹੁੰਦੇ ਆ, ਝੋਲਾ ਜਦੋਂ ਆਪਾਂ ਲਿਆਉਂਦੇ ਹੁੰਦੇ ਆ, ਝੋਲੇ ਦੇ ਵਿੱਚੋਂ ਕੱਢ ਕੇ ਤੇ ਆਪਾਂ ਇੱਧਰ ਪੀਪੀਆਂ ਪਈਆਂ, ਇਹਨਾਂ ਦੇ ਵਿੱਚ ਪਾ ਲੈਂਦੇ ਹੁੰਦੇ ਆ, ਸਟੋਰ ਕਰ ਲੈਂਦੇ ਹੁੰਦੇ ਆ, ਢੱਕਣ ਲਾ ਦਈਦਾ ਤੇ ਇੱਥੇ ਸੰਭਿਆ ਰਹਿੰਦਾ ਨਾਲੇ ਤਾਂ, ਤੇ ਨਾਲੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਗੀ ਤੇ ਇਹਦੇ 'ਚ ਹਵਾ ਨਹੀਂ ਲੱਗਦੀ। ਝੋਲਾ ਜਦੋਂ ਆਪਾਂ ਰੱਖ ਦਿੰਦੇ ਆ, ਕਈ ਵਾਰੀ ਝੋਲਾ ਪਾਟਣ ਦਾ ਵੀ ਡਰ ਰਹਿੰਦਾ ਜਾਂ ਚੂਹੀਆਂ ਚਾਹੀਆਂ ਵੀ ਖਰਾਬ ਕਰ ਦਿੰਦੀਆਂ, ਤੇ ਇਸ ਤਰ੍ਹਾਂ ਸਾਂਭ ਲਵੇ ਤੇ ਬਾਕੀ ਚਮਚਾ ਰੱਖੇ ਤੇ ਚਮਚੇ ਦੇ ਨਾਲ ਮਿਣ ਕੇ ਤੇ ਆਪਾਂ ਪਾ ਸਕਦੇ ਹਾਂ ਜਿਹੜੇ ਪਸ਼ੂ ਨੂੰ ਜਿੰਨਾ ਪਾਉਣਾ ਹੈਗਾ। ਬਾਕੀ ਆਪਾਂ ਕਿਸੇ ਤਰ੍ਹਾਂ ਦੇ ਵੀ ਪਸ਼ੂ ਨੂੰ ਪਾਉਣਾ ਤਾਂ ਆਪਾਂ ਪਸ਼ੂਆਂ ਦੇ ਹਿਸਾਬ ਨਾਲ ਆਪਾਂ ਲੋੜ ਮੁਤਾਬਕ ਇਹ ਪਾ ਸਕਦੇ ਹਾਂ। ਛੋਟੇ ਪਸ਼ੂ ਨੂੰ ਉਸ ਹਿਸਾਬ ਨਾਲ ਪਾ ਸਕਦੇ ਹਾਂ, ਵੱਡੇ ਪਸ਼ੂ ਨੂੰ ਉਸ ਹਿਸਾਬ ਨਾਲ ਪਾ ਸਕਦੇ ਹਾਂ, ਦੁੱਧ ਵਾਲੇ ਨੂੰ ਉਸ ਹਿਸਾਬ ਨਾਲ ਪਾ ਸਕਦੇ। ਵੈਸੇ ਆਪਾਂ ਦੱਸ ਹੀ ਦਿੱਤਾ। ਤੇ ਬੱਚਿਆਂ ਦੀ ਗਰੋਥ ਲਈ ਵੀ ਚੰਗਾ ਇਹ, ਗਰੋਥ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਜੇ ਪਸ਼ੂ ਨੂੰ ਕਿਸੇ ਨੂੰ ਹੀਟ ਦੇ ਵਿੱਚ ਲੈ ਕੇ ਆਉਣਾ ਤਾਂ ਵੀ ਆਪਾਂ ਲਗਾਤਾਰ ਇਹ ਪਾਉਣਾ ਗਾ ਤੇ ਪਸ਼ੂ ਹੀਟ ਦੇ ਵਿੱਚ ਵੀ ਆਉਣਗੇ, ਚੰਗੀ ਤਰ੍ਹਾਂ ਆਉਣਗੇ ਜਦੋਂ ਘਾਟਾਂ ਪੂਰੀਆਂ ਹੋਣਗੀਆਂ ਤੇ ਪਸ਼ੂ ਰਿੰਗ ਕੇ ਬਣਨਗੇ ਤੇ ਗੱਭਣ ਵੀ ਹੋਣਗੇ ਪਸ਼ੂ। ਤੇ ਇਸ ਤਰ੍ਹਾਂ ਇਹਦੇ ਬਹੁਤ ਗੁਣ ਆਗੇ ਤੇ ਗਰੋਥ ਵਾਸਤੇ ਵੀ ਚੰਗਾ ਇਹ।